ਨਮਸਕਾਰ ਜੀ, Global khabarnama ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਫ਼ਰੀਦਕੋਟ ਦੇ ਵਿੱਚ ਮਹਾਂਮਾਈ ਦੇ ਵਿਸ਼ਾਲ ਝੰਡਿਆਂ ਦੀ ਸ਼ੋਭਾ ਯਾਤਰਾ ਜੋ ਫ਼ਰੀਦਕੋਟ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਕੱਢੀ ਜਾ ਰਹੀ ਹੈ। ਤਾਂ ਇਹ ਸ਼ੋਭਾ ਯਾਤਰਾ ਫ਼ਰੀਦਕੋਟ ਦੇ ਕਿਲ੍ਹਾ ਮੁਬਾਰਕ ਚੌਂਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਚੌਂਕਾਂ ਵਿੱਚ ਦੀ ਹੁੰਦੀ ਹੋਈ ਉਸ ਤੋਂ ਬਾਅਦ ਸ਼ਾਮ ਨੂੰ ਸਮਾਪਤ ਹੋਵੇਗੀ। ਤਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ Live ਤਸਵੀਰਾਂ ਆਪਣੇ Global khabarnama ਦੇ ਜ਼ਰੀਏ, ਜਿੱਥੇ ਫ਼ਰੀਦਕੋਟ ਤੋਂ ਮਹਾਂਮਾਈ ਦੇ ਪਵਿੱਤਰ ਵਿਸ਼ਾਲ ਝੰਡਿਆਂ ਦੀ ਸ਼ੋਭਾ ਯਾਤਰਾ ਦਾ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਅੱਜ ਸ਼ਹਿਰ ਜੋ ਹੈ ਭਗਤੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਅੱਜ ਫ਼ਰੀਦਕੋਟ ਦੀਆਂ ਸੜਕਾਂ ਤੇ ਮਾਂ ਦੁਰਗਾ ਦੇ ਜੈਕਾਰਿਆਂ ਦੇ ਨਾਲ ਗੂੰਜ ਜੋ ਹੈ ਸੁਣਾਈ ਦੇ ਰਹੀ ਹੈ। ਤਾਂ ਭਜਨ ਜੋ ਨੇ, ਡੀਜੇ ਵਗੈਰਾ ਲਗਾਏ ਹੋਏ ਹੈ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜੋ ਹੈ ਫ਼ਰੀਦਕੋਟ ਦੇ ਵਿੱਚ ਸ਼ਰਧਾਲੂਆਂ ਵੱਲੋਂ ਲਗਾਏ ਹੋਏ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ, ਸੰਗਤਾਂ ਦਾ ਰਸ਼ ਹੈ, ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇਸ ਦੁਰਗਾ ਮਾਂ ਦੇ ਜੈਕਾਰਿਆਂ ਦੀ ਗੂੰਜ ਜੋ ਹੈ ਤੁਹਾਨੂੰ ਸੁਣਾਈ ਦੇ ਰਹੀ ਹੋਵੇਗੀ। ਸ਼ਰਧਾਲੂ ਜੋ ਨੇ ਵੱਡੀ ਗਿਣਤੀ ਦੇ ਵਿੱਚ ਇਸ ਪਵਿੱਤਰ ਯਾਤਰਾ ਦਾ ਹਿੱਸਾ ਬਣ ਰਹੇ ਨੇ। ਝੰਡੇ ਜੋ ਕਿ ਮਾਂ ਦੇ ਆਸ਼ੀਰਵਾਦ ਅਤੇ ਭਗਤੀ ਦਾ ਪ੍ਰਤੀਕ ਹੈ, ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਚੁੱਕਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਰ ਉਮਰ ਦੇ ਲੋਕ ਜੋ ਨੇ, ਚਾਹੇ ਉਹ ਬੱਚੇ ਹੋਣ, ਛੋਟੇ ਹੋਣ, ਬਜ਼ੁਰਗ ਹੋਣ, ਤਾਂ ਉਹਨਾਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਹੈ। ਤਾਂ ਸ਼ਰਧਾ ਭਾਵਨਾ ਦੇ ਨਾਲ ਝੰਡਿਆਂ ਦੇ ਵਿੱਚ ਉਹ ਸ਼ਮੂਲੀਅਤ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿ ਹਰ ਉਮਰ ਦੇ ਨੌਜਵਾਨ, ਬੱਚੇ, ਬਜ਼ੁਰਗ ਝੰਡੇ ਜੋ ਨੇ ਚੁੱਕ ਕੇ ਖੜੇ ਨੇ ਔਰ ਇਸ ਸ਼ੋਭਾ ਯਾਤਰਾ ਦਾ ਇੱਕ ਪ੍ਰਤੀਕ ਬਣੇ ਹੋਏ ਨੇ। ਤਾਂ ਇਸ ਧਾਰਮਿਕ ਸਮਾਗਮ ਵਿੱਚ ਪੂਰੀ ਸ਼ਰਧਾ ਭਾਵਨਾ ਦੇ ਨਾਲ ਸ਼ਾਮਲ ਹੋਏ ਨੇ। ਇਹ ਸ਼ੋਭਾ ਯਾਤਰਾ ਸਾਡੀ ਸੱਭਿਆਚਾਰਕ ਅਤੇ ਧਾਰਮਿਕ ਵਿਰਾਸਤ ਦਾ ਪ੍ਰਤੀਕ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਜੋ ਨੇ ਉਹਨਾਂ ਵੱਲੋਂ ਝੰਡੇ ਜੋ ਨੇ ਝੰਡੇ ਉਹਨਾਂ ਵੱਲੋਂ ਚੱਕੇ ਹੋਏ ਨੇ ਤੇ ਕਿਸ ਤਰ੍ਹਾਂ ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਕਿਸ ਤਰ੍ਹਾਂ ਸੁੰਦਰ ਸੁੰਦਰ ਝੰਡੇ ਜੋ ਨੇ ਸ਼ਰਧਾਲੂਆਂ ਵੱਲੋਂ ਚੱਕੇ ਹੋਏ ਨੇ। ਤਾਂ ਝੰਡਿਆਂ ਦੇ ਪਿੱਛੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਬੈਂਡ ਵਾਜੇ ਵਾਲੇ ਜੋ ਨੇ ਉਹ ਵੀ ਪਿੱਛੇ ਆ ਰਹੇ ਨੇ। ਉਸ ਤੋਂ ਮਗਰ ਜੋ ਹੈ ਪਾਲਕੀ ਵੀ ਬੜੀ ਹੀ ਸੁੰਦਰ ਢੰਗ ਦੇ ਨਾਲ ਸਜਾਈ ਹੋਈ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਝੰਡਾ ਯਾਤਰਾ ਜੋ ਹੈ, ਸ਼ੋਭਾ ਯਾਤਰਾ ਬੜੀ ਸ਼ਰਧਾ ਭਾਵਨਾ ਦੇ ਨਾਲ ਫ਼ਰੀਦਕੋਟ ਦੇ ਵਿੱਚ ਕੱਢੀ ਜਾਂਦੀ ਹੈ। ਤਾਂ ਬੈਂਡ ਵਾਲੇ ਜੋ ਨੇ ਵੀਰ, ਤਾਂ ਉਹਨਾਂ ਵੱਲੋਂ ਵੀ ਆਪਣੀ ਡਿਊਟੀ ਜੋ ਹੈ ਬਾਖੂਬੀ ਢੰਗ ਦੇ ਨਾਲ ਨਿਭਾਈ ਜਾ ਰਹੀ ਹੈ। ਤਾਂ ਬੈਂਡ ਵੀ ਬਹੁਤ ਹੀ ਵਧੀਆ। ਤਾਂ ਇੱਕ ਪਾਸੇ ਗਰਮੀ ਦਾ ਕਹਿਰ, ਤਾਂ ਦੂਜੇ ਪਾਸੇ ਲੋਕਾਂ ਦੇ ਵਿੱਚ ਸ਼ਰਧਾ ਭਾਵਨਾ ਜੋ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਕਿਸ ਤਰ੍ਹਾਂ ਸ਼ਰਧਾਲੂਆਂ ਵੱਲੋਂ ਵੀ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਿਆ ਹੋਇਆ। ਤਾਂ ਦੁਕਾਨਦਾਰਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜੋ ਨੇ ਲਗਾਏ ਗਏ ਨੇ। ਤਾਂ ਲੋਕ ਵੀ, ਸ਼ਰਧਾਲੂ ਵੀ ਜੋ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਔਰ ਕਿਸੇ ਪਾਸੇ ਕੁਲਫੀਆਂ ਤੇ ਕਿਸੇ ਪਾਸੇ ਆਈਸਕ੍ਰੀਮ, ਤਾਂ ਕਿਸੇ ਪਾਸੇ ਠੰਡੇ ਦੀਆਂ ਬੋਤਲਾਂ ਜੋ ਹੈ ਉਹ ਆਪਦੀ ਸ਼ਰਧਾ ਮੁਤਾਬਕ ਵੰਡੀਆਂ ਜਾ ਰਹੀਆਂ। ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਕਿੱਡੇ ਸੁੰਦਰ ਢੰਗ ਦੇ ਨਾਲ ਪਾਲਕੀ ਜੋ ਹੈ ਤਿਆਰ ਕੀਤੀ ਗਈ ਹੈ। ਤਾਂ ਸੇਵਾਦਾਰ ਜੋ ਨੇ, ਸੇਵਾਦਾਰ ਆਪਦੀ ਡਿਊਟੀ ਜੋ ਨੇ ਪੂਰੀ ਬਾਖੂਬੀ ਢੰਗ ਦੇ ਨਾਲ ਨਿਭਾ ਰਹੇ ਨੇ। ਤਾਂ ਤੁਹਾਨੂੰ ਬਹੁਤ ਹੀ ਸੁੰਦਰ ਪਾਲਕੀ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਮਹਾਂਮਾਈ ਸਭਨਾਂ ਤੇ ਕਿਰਪਾ ਕਰੇ। ਕਿਸ ਤਰ੍ਹਾਂ ਸੇਵਾਦਾਰਾਂ ਵੱਲੋਂ ਪਾਲਕੀ ਦੇ ਅੱਗੇ ਅੱਗੇ ਸਫਾਈ ਕਰਕੇ ਜੋ ਪਾਲਕੀ ਹੈ ਹੌਲੀ ਹੌਲੀ ਅੱਗੇ ਲਿਆਂਦੀ ਜਾ ਰਹੀ ਹੈ ਔਰ ਲੋਕ ਜੋ ਨੇ ਮੱਥਾ ਟੇਕਦੇ ਹੋਏ ਨਜ਼ਰ ਆ ਰਹੇ ਨੇ। ਕਿੱਡੇ ਸੁੰਦਰ ਢੰਗ ਦੇ ਨਾਲ ਪਾਲਕੀ ਜੋ ਹੈ ਤਾਂ ਤੁਸੀਂ ਦੇਖ ਰਹੇ ਹੋ ਕਿ ਪਾਲਕੀ ਜੋ ਹੈ ਕਿੱਡੇ ਸੁੰਦਰ ਢੰਗ ਦੇ ਨਾਲ ਤਿਆਰ ਕੀਤੀ ਹੋਈ ਹੈ। ਸ਼ੇਰਾਂ ਵਾਲੀ ਮਾਤਾ ਦੀ ਪਾਲਕੀ ਜੋ ਹੈ ਝੰਡਿਆਂ ਦੇ ਮਗਰ ਲਗਾਈ ਹੋਈ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਸੁੰਦਰ ਢੰਗ ਦੇ ਨਾਲ ਪਾਲਕੀ ਜੋ ਹੈ ਸਜਾਈ ਹੋਈ ਹੈ। ਤਾਂ ਇਸ ਵਕਤ ਸਾਡੇ ਨਾਲ ਮੌਜੂਦ ਨੇ ਮੰਚ ਸੰਚਾਲਕ ਰਿਸ਼ੀ ਦੇਸਰਾਜ ਸ਼ਰਮਾ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਅੱਜ ਵਿਸ਼ਾਲ ਸ਼ੋਭਾ ਯਾਤਰਾ ਅੱਜ ਕੱਢੀ ਜਾ ਰਹੀ ਹੈ, ਤਾਂ ਕੀ ਕਹਿਣਾ ਉਹਦੇ ਬਾਰੇ? ਹਾਂਜੀ ਸ਼ਰਮਾ ਜੀ, ਜੋ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਤਾਂ ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਬਹੁਤ ਬਹੁਤ ਆਨੰਦ ਆ ਰਿਹਾ, ਸਾਰੇ ਫਰੀਦਕੋਟ ਵਾਸੀਆਂ ਦਾ ਬੜਾ ਉਤਸ਼ਾਹ ਹੈਗਾ। ਵਿਸ਼ਾਲ ਝੰਡੇ ਦੀ ਸ਼ੋਭਾ ਯਾਤਰਾ ਜਿਹਨੂੰ ਲੋਕ ਵੇਖਣ ਨੂੰ ਤਰਸਦੇ ਹੈਗੇ ਆ, ਉਸਦਾ ਆਨੰਦ ਮਾਣਨ ਨੂੰ ਸਾਰੇ ਫਰੀਦਕੋਟ ਵਾਸੀਆਂ ਦਾ ਬੜਾ ਉਤਸ਼ਾਹ ਹੈਗਾ। ਬਹੁਤ ਲੰਗਰ ਲੱਗੇ ਹੋਏ ਆ, ਲੋਕ ਬੜਾ ਸਾਥ ਦੇ ਰਹੇ ਹੈਗੇ ਆ, ਬੜਾ ਇੰਜੋਏ ਕਰਦੇ ਹੈਗੇ ਆ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਬੜੇ ਆਰਾਮ ਨਾਲ ਪਾਲਕੀ ਦੇ ਦਰਸ਼ਨ ਕਰੋ, ਬੜੇ ਅਮਨ ਅਮਾਨ ਨਾਲ ਪਾਲਕੀ ਦੇ ਦਰਸ਼ਨ ਕਰੋ, ਕੋਈ ਧੱਕਾ ਮੁੱਕੀ ਨਾ ਕਰੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ 'ਚ ਬੈਠੇ ਮਹਾਂਮਾਈ ਦੇ ਸਾਰੇ ਭਗਤਾਂ ਨੂੰ ਬਹੁਤ ਬਹੁਤ ਜੈ ਮਾਤਾ ਦੀ, ਬਹੁਤ ਬਹੁਤ ਪਿਆਰ ਸਤਿਕਾਰ।
ਤਾਂ ਮੰਚ ਸੰਚਾਲਕ ਰਿਸ਼ੀ ਦੇਸਰਾਜ ਸ਼ਰਮਾ ਨੇ ਦੱਸਿਆ ਕਿ ਜੋ ਇਹ ਵਿਸ਼ਾਲ ਸ਼ੋਭਾ ਯਾਤਰਾ ਜੋ ਹੈ ਬੜੇ ਵਧੀਆ ਢੰਗ ਦੇ ਨਾਲ ਕੱਢੀ ਜਾ ਰਹੀ ਹੈ। ਤਾਂ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਤੇ ਇਸ ਤੋਂ ਪਿੱਛੇ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਜੋ ਨੇ ਸ਼ਰਧਾਲੂਆਂ ਵੱਲੋਂ ਲਗਾਏ ਹੋਏ ਨੇ। ਤਾਂ ਕਿਤੇ ਆਈਸਕ੍ਰੀਮ ਦੇ ਲੰਗਰ ਲਗਾਏ ਨੇ ਤੇ ਕਿਤੇ ਕੁਲਫੀਆਂ ਦੇ ਲੰਗਰ ਲਗਾਏ ਨੇ। ਸੁੰਦਰ ਸੁੰਦਰ ਝਾਕੀਆਂ ਜੋ ਹੈ ਉਹ ਤਿਆਰ ਕੀਤੀਆਂ ਹੋਈਆਂ। ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਬਹੁਤ ਹੀ ਤਾਂ ਲੋਕ ਜੋ ਨੇ ਆਪਣਾ ਕਰਵਾ ਰਹੇ ਨੇ। ਤਾਂ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੀਆਂ ਹੋਈਆਂ ਨੇ। ਤਾਂ ਇੱਕ ਹੋਰ ਬਹੁਤ ਹੀ 10 ਨੰਬਰ ਝਾਕੀ ਜੋ ਹੈ, ਬਹੁਤ ਹੀ ਸੁੰਦਰ ਝਾਕੀ ਤਿਆਰ ਕੀਤੀ ਹੋਈ ਹੈ। ਤਾਂ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ ਬਹੁਤ ਤਾਂ ਸਜਾਈਆਂ ਹੋਈਆਂ। ਤਾਂ ਸ਼ਰਧਾਲੂਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਬਹੁਤ ਉਤਸ਼ਾਹ ਹੈ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਤਾਂ ਇਸ ਤੋਂ ਅੱਗੇ ਵੀ ਝਾਕੀਆਂ ਜੋ ਨੇ ਬੜੀਆਂ ਹੀ ਸੁੰਦਰ ਢੰਗ ਦੇ ਨਾਲ ਤਿਆਰ ਕੀਤੀਆਂ ਹੋਈਆਂ। ਤਾਂ ਲੋਕਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਉਤਸ਼ਾਹ ਹੈ। ਤਾਂ ਲੋਕ ਵੀ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਵੱਖ ਵੱਖ ਤਰ੍ਹਾਂ ਦੇ ਲੰਗਰ ਜੋ ਨੇ ਲਗਾਏ ਹੋਏ ਨੇ ਸ਼ਰਧਾਲੂਆਂ ਵੱਲੋਂ। ਤਾਂ ਬਹੁਤ ਹੀ ਸੁੰਦਰ ਝਾਕੀ ਜੋ ਹੈ, ਬਹੁਤ ਹੀ ਸੁੰਦਰ ਝਾਕੀ ਜੋ ਹੈ, ਟੀਮ NNS Faridkot ਵੱਲੋਂ ਇੱਕ ਬਹੁਤ ਹੀ ਸੁੰਦਰ ਝਾਕੀ ਜੋ ਹੈ ਤਿਆਰ ਕੀਤੀ ਹੋਈ ਹੈ। ਤਾਂ ਜੋਤ ਜੋ ਹੈ, ਜੋਤ ਜਗਦੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਤਾਂ ਉਸ ਤੋਂ ਬਾਅਦ ਆਪਾਂ ਇੱਕ ਹੋਰ ਸੁੰਦਰ ਝਾਕੀ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਤੁਹਾਨੂੰ। ਤਾਂ ਕਿੱਡੀ ਸੁੰਦਰ ਝਾਕੀ ਜੋ ਹੈ ਤਿਆਰ ਕੀਤੀ ਹੋਈ ਹੈ। ਤਾਂ ਇਸ ਤਰ੍ਹਾਂ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਉਤਸ਼ਾਹ ਹੈ ਲੋਕਾਂ ਦੇ ਵਿੱਚ। ਤਾਂ ਸ਼ਰਧਾਲੂ ਵੀ ਜੋ ਨੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੇ ਹੋਏ ਨੇ। ਤਾਂ ਰਸ਼ ਜੋ ਹੈ, ਰਸ਼ ਕਾਫੀ ਨਜ਼ਰ ਆ ਰਿਹਾ ਹੋਵੇਗਾ। ਤਾਂ ਬੜੀਆਂ ਹੀ ਸੁੰਦਰ ਸੁੰਦਰ ਝਾਕੀਆਂ ਜੋ ਹੈ ਅੱਜ ਸ਼ੋਭਾ ਯਾਤਰਾ ਦਾ ਹਿੱਸਾ ਬਣੀਆਂ ਹੋਈਆਂ ਨੇ। ਤਾਂ ਦੂਸਰੀ ਪੈਦਲ ਯਾਤਰਾ ਫਰੀਦਕੋਟ ਤੋਂ ਮਾਤਾ ਚਿੰਤਪੁਰਨੀ ਦੀ ਜੋ ਹੈ, ਤਾਂ ਮਾਤਾ ਫਰੀਦਕੋਟ ਤੋਂ ਪੈਦਲ ਯਾਤਰਾ ਮਾਤਾ ਚਿੰਤਪੁਰਨੀ ਤੱਕ ਦੀ ਜੋ ਸ਼ੋਭਾ ਯਾਤਰਾ ਜੋ ਹੈ ਜੋਤ ਤੋਂ ਲਿਆਂਦੀ ਗਈ ਹੈ। ਤਾਂ ਬੜੀਆਂ ਹੀ ਸੁੰਦਰ ਸੁੰਦਰ ਝਾਕੀਆਂ ਸਜਾਈਆਂ ਹੋਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਸੁੰਦਰ ਸੁੰਦਰ ਝਾਕੀਆਂ ਇਸ ਸ਼ੋਭਾ ਯਾਤਰਾ ਦਾ ਪ੍ਰਤੀਕ ਨੇ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਸੇਵਾ ਭਾਵਨਾ। ਤਾਂ ਕੁਝ ਇੱਕ ਗਰੁੱਪ ਜੋ ਹੈ, ਡਾਂਡੀਆ ਗਰੁੱਪ ਜੋ ਹੈ, ਡਾਂਡੀਆ ਗਰੁੱਪ ਵੀ ਤਿਆਰ ਕੀਤਾ ਗਿਆ ਝਾਕੀਆਂ ਦੇ ਵਿੱਚ। ਤਾਂ ਉਸਦੀਆਂ ਕੁਝ ਝਲਕੀਆਂ ਤਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਝਾਕੀਆਂ ਦੇ ਨਾਲ ਨਾਲ ਡਾਂਡੀਆ ਜੋ ਹੈ ਬੱਚਿਆਂ ਵੱਲੋਂ, ਛੋਟੇ ਛੋਟੇ ਬੱਚਿਆਂ ਵੱਲੋਂ ਡਾਂਡੀਆ ਜੋ ਹੈ ਖੇਡਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Global khabaranama ਦੇ ਜ਼ਰੀਏ। ਤਾਂ ਤੁਹਾਨੂੰ ਅਖੀਰ ਤੱਕ ਦਿਖਾਵਾਂਗੇ ਕਿ ਜੋ ਅੱਜ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਜੋ ਨੇ, ਸੁੰਦਰ ਸੁੰਦਰ ਝਾਕੀਆਂ ਸਜਾਈਆਂ ਹੋਈਆਂ।
ਇਸ ਪਵਿੱਤਰ ਯਾਤਰਾ ਦੌਰਾਨ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਨੇ ਲਗਾਏ ਹੋਏ ਨੇ। ਸ਼ਰਧਾਲੂਆਂ ਲਈ ਪ੍ਰਸ਼ਾਦ ਅਤੇ ਤਰੋ ਤਾਜ਼ਾ ਕਰ ਦੇਣ ਵਾਲੇ ਲੰਗਰ ਜੋ ਨੇ ਲਗਾਏ ਗਏ ਨੇ ਤੇ ਸੁੰਦਰ ਸੁੰਦਰ ਝਾਕੀਆਂ ਵੀ ਸ਼ਰਧਾਲੂਆਂ ਵਾਸਤੇ ਤਿਆਰ ਕੀਤੀਆਂ ਹੋਈਆਂ।
शंकर की शादी के जश्न में
ਬਹੁਤ ਹੀ ਸੁੰਦਰ ਢੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਜੋ ਹੈ ਕੀਤਾ ਜਾ ਰਿਹਾ। ਸ਼ੋਭਾ ਯਾਤਰਾ ਦੇ ਵਿੱਚ ਕਿਸ ਤਰ੍ਹਾਂ ਝਾਕੀਆਂ ਜੋ ਹੈ, ਸੁੰਦਰ ਸੁੰਦਰ ਝਾਕੀਆਂ ਤਿਆਰ ਕੀਤੀਆਂ ਹੋਈਆਂ। ਤੇ ਲੋਕ ਜੋ ਨੇ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ ਨਜ਼ਰ ਆ ਰਹੇ ਨੇ।
ਲਾਈ ਜਾ ਸਕੀਮਾਂ।